ਵੱਡੀ ਖਬਰ ਹੈ, ਲੁਧਿਆਣਾ ਸਿਟੀ ਸੈਂਟਰ ਮਾਮਲੇ ਵਿੱਚ ਸੁਨੀਲ ਜਾਖੜ ਨੇ ਵੀ ਸਿੱਧੂ ਦੇ ਸੁਰ ਵਿੱਚ ਸੁਰ ਮਿਲਾ ਦਿੱਤੇ ਨੇ। ਉਹਨਾਂ ਕਿਹਾ ਕਿ ਸਭ ਕੁਝ ਕਾਨੂੰਨ ਮੁਤਾਬਕ ਹੀ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਜਾਖੜ ਨੇ ਇਸ ਦੇ ਵਿੱਚ ਕਿਸੇ ਵੀ ਸਿਆਸੀ ਰੰਜਿਸ਼ ਦੀ ਗੱਲ ਤੋਂ ਇਨਕਾਰ ਕੀਤਾ ਹੈ। ਸਿਟੀ ਸੈਂਟਰ ਮਾਮਲੇ ਵਿੱਚ ਸਿੱਧੂ ਦੇ ਸਥਾਨਕ ਸਰਕਾਰਾਂ ਵਿਭਾਗ ਨੇ ਕੈਪਟਨ ਦੇ ਖਿਲਾਫ ਇਹ ਹਲਫਨਾਮਾ ਦਿੱਤਾ ਸੀ। ਹਲਫਨਾਮੇ ਵਿੱਚ ਸਰਕਾਰੀ ਖਜ਼ਾਨੇ ਨੂੰ ਸਾਲ 2006-7 ਦੌਰਾਨ 1500 ਕਰੋੜ ਰੁਪਏ ਦਾ ਚੂਨਾ ਲੱਗਣ ਦੀ ਗੱਲ ਕਹੀ ਗਈ ਸੀ।
ਕੈਪਟਨ ਖਿਲਾਫ ਹੁਣ ਨਵੀਂ ਸਿਆਸੀ ਖੇਡ। ਸਿੱਧੂ ਦੇ ਮਹਿਕਮੇ ਵੱਲੋਂ ਸਿਟੀ ਸੈਂਟਰ ਘੁਟਾਲੇ 'ਚ ਕਾਰਵਾਈ ਦੀ ਮੰਗ। ਕੈਪਟਨ ਨੂੰ ਵਿਜੀਲੈਂਸ ਵੱਲੋਂ ਮਿਲੀ ਕਲੀਨ ਚਿੱਟ ਤੇ ਖੜੇ ਹੋਏ ਸਵਾਲ। ਕੈਪਟਨ ਖਿਲਾਫ ਕਾਰਵਾਈ ਨੂੰ ਜਾਖੜ ਨੇ ਵੀ ਦੱਸਿਆ ਕਾਨੂੰਨੀ। ਸਿੱਧੂ ਦੇ ਸੁਰ 'ਚ ਸੁਰ ਮਿਲਾਉਂਦੇ ਵਿਖਾਈ ਦਿੱਤੇ ਜਾਖੜ। ਸਹੀ ਕਹਿੰਦੇ ਨੇ, ਰਾਜਨੀਤੀ 'ਚ ਕੋਈ ਕਿਸੇ ਦਾ ਸਗਾ ਨਹੀਂ ਤੇ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਲਾਹੁਣ ਲਈ ਸਿੱਧੂ ਦੀ ਕਾਲ ਵੀ ਕਿਸੇ ਤੋਂ ਲੁਕੀ ਨਹੀਂ ਹੈ।
क्या बात कर रहे हो यार? कौन से कैप्टन की बात कर रहे हो यार? है ओ कैप्टन अमरिंदर सिंह जी की, वो तो आर्मी के कैप्टन है भाई। मेरा कैप्टन राहुल गांधी साहब है। कौन सा कैप्टन?
ਉਹ ਕੌਣ ਕੈਪਟਨ ਵਾਲਾ ਬਿਆਨ ਤਾਂ ਤੁਹਾਨੂੰ ਯਾਦ ਹੋਣਾ ਹੀ ਹੈ, ਪਰ ਹੁਣ ਜੋ ਹੋਇਆ ਉਹ ਬਿਆਨ ਨਹੀਂ ਸਗੋਂ ਐਕਸ਼ਨ ਹੈ।
कौन सा कैप्टन? कौन सा कैप्टन? कौन सा कैप्टन?
ਦਰਅਸਲ ਹੁਣ ਸਿੱਧੂ ਦੇ ਸਥਾਨਕ ਸਰਕਾਰਾਂ ਵਿਭਾਗ ਦੇ ਅਧੀਨ ਆਉਂਦੇ ਲੁਧਿਆਣਾ ਇੰਪਰੂਵਮੈਂਟ ਟਰਸਟ ਵੱਲੋਂ ਅਦਾਲਤ 'ਚ ਬਕਾਇਦਾ ਇੱਕ ਹਲਫਨਾਮਾ ਦਾਇਰ ਕੀਤਾ ਗਿਆ ਹੈ। ਹਲਫਨਾਮੇ 'ਚ ਸਾਫ਼ ਕਿਹਾ ਗਿਆ ਹੈ ਕਿ ਸਾਲ 2006-2007 ਦਰਮਿਆਨ ਹੋਏ ਲੁਧਿਆਣਾ ਸਿਟੀ ਸੈਂਟਰ ਘੁਟਾਲੇ ਦੇ ਨਾਲ ਸੂਬੇ ਦੇ ਖਜ਼ਾਨੇ ਨੂੰ 1500 ਕਰੋੜ ਰੁਪਏ ਤੋਂ ਵੱਧ ਦਾ ਘਾਟਾ ਹੋਇਆ ਹੈ। ਯਾਨੀ ਕਿ ਸਿੱਧਾ ਸਿੱਧਾ ਕੈਪਟਨ ਨੂੰ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਵੱਲੋਂ ਮਿਲੀ ਕਲੀਨ ਚਿੱਟ ਨੂੰ ਵੱਡੀ ਚੁਣੌਤੀ। ਸਾਬਕਾ ਡੀਜੀਪੀ ਸੁਮੇਧ ਸੈਣੀ ਦੇ ਵਕੀਲ ਨੇ ਇਸ ਮਾਮਲੇ ਨੂੰ ਕਿੱਦਾਂ ਬਿਆਨ ਕੀਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨੈਕਸਟ ਡੇਟ ਜਿਹੜੀ ਰੱਖੀ ਹੈ ਜੱਜ ਸਾਹਿਬ ਨੇ, ਉਹ 7/2 ਆ ਜੀ, 7th of February for our rebuttal। ਉਸ ਦਿਨ ਅਸੀਂ ਰਿਬਟ ਕਰਾਂਗੇ ਜੋ ਸਟੇਟ ਨੇ ਆਪਦਾ ਅੱਜ ਆਰਗੂਮੈਂਟਸ ਕਨਕਲੂਡ ਕੀਤੀਆਂ ਨੇ। ਇਹਦੇ ਵਿੱਚ ਹੁਣ ਤੱਕ ਅਸੀਂ ਆਪਦੀ ਬਹਿਸ ਕੰਪਲੀਟ ਕਰ ਚੁੱਕੇ ਸੀ ਜੀ। ਬਹਿਸ ਦੇ ਵਿੱਚ ਅਸੀਂ ਡਾਕੂਮੈਂਟਸ ਵੀ ਦਿੱਤੇ ਸੀ ਕੋਰਟ ਨੂੰ, ਜਿਹਦੇ 'ਚ ਇੱਕ Local Improvement Trust, Ludhiana Improvement Trust, ਜੋ ਕਿ ਲੋਕਲ ਬਾਡੀਜ਼ ਡਿਪਾਰਟਮੈਂਟ ਥੱਲੇ ਆਉਂਦਾ, ਜੋ ਕਿ ਨਵਜੋਤ ਸਿੰਘ ਸਿੱਧੂ ਦਾ ਡਿਪਾਰਟਮੈਂਟ ਆ, ਐਂਡ ਨਵਜੋਤ ਸਿੰਘ ਸਿੱਧੂ ਦੇ ਡਿਪਾਰਟਮੈਂਟ ਲੋਕਲ ਬਾਡੀਜ਼ ਵੱਲੋਂ ਇੱਕ ਅਵਾਰਡ ਜੋ ਟੁਡੇ ਹੋਮਸ ਦੇ ਹੱਕ 'ਚ ਹੋਇਆ ਸੀ, ਉਹਨੂੰ ਚੈਲੰਜ ਕੀਤਾ ਹੈ। ਉਸ ਆਬਜੈਕਸ਼ਨਸ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਇਹ ਜਿਹੜਾ ਸਿਟੀ ਸੈਂਟਰ ਦਾ ਸਕੈਮ ਹੋਇਆ ਆ, ਇਹ ਸਾਰੇ ਦੋਸ਼ੀ ਨੇ ਉਹਦੇ ਵਿੱਚ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਰਕਾਰ ਦੇ ਖਜ਼ਾਨੇ ਨੂੰ 1500 ਕਰੋੜ ਰੁਪਏ ਦਾ ਘਾਟਾ ਪਾਇਆ, ਘੱਟੋ ਘੱਟ it's minimum 1500 crore.
ਜੋ ਕੈਪਟਨ ਅਮਰਿੰਦਰ ਸਿੰਘ ਜਦੋਂ 2006 'ਚ 7 ਦੇ ਵਿੱਚ ਮੁੱਖ ਮੰਤਰੀ ਸਨ, ਉਦੋਂ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਸਟੇਟ ਐਕਸਚੈਕਰ ਨੂੰ ਲਾਸ ਕੀਤਾ, ਉਹ ਮਿਨੀਮਮ 1500 ਕਰੋੜ ਰੁਪਈਆ।
ਇਹ ਰਿਪੋਰਟ ਅੱਜ ਪੇਸ਼ ਕੀਤੀ ਹੈ?
ਇਹ ਲਾਸਟ ਡੇਟ ਤੇ ਹੋਈ ਸੀ ਜੀ। ਇਹਦੇ 'ਚ ਵਿਜੀਲੈਂਸ ਡਿਪਾਰਟਮੈਂਟ ਜਿਹੜਾ ਆ, ਵਿਜੀਲੈਂਸ ਡਿਪਾਰਟਮੈਂਟ ਨੇ ਜਦੋਂ ਦੀ ਸਰਕਾਰ ਫਾਰਮ ਹੋਈ ਹੈ ਪਿਛਲੇ ਸਾਲ, ਇਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਪੂਰੀ state machinery, total state machinery, ਜਿੰਨੇ ਵੀ ਸਰਕਾਰੀ ਅਫਸਰ ਨੇ, ਵਿਜੀਲੈਂਸ ਡਿਪਾਰਟਮੈਂਟ ਆ, ਪ੍ਰੋਸੀਕਿਊਸ਼ਨ ਡਿਪਾਰਟਮੈਂਟ ਆ, it is headed by Captain Amarinder Singh, and ਇਹ ਦੋਵੇਂ ਡਿਪਾਰਟਮੈਂਟਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਕਿਵੇਂ ਕੈਪਟਨ ਅਮਰਿੰਦਰ ਸਿੰਘ ਨੂੰ ਨਿਰਦੋਸ਼ ਕਰਾਰ ਕੀਤਾ ਜਾਵੇ ਤੇ FIR ਨੂੰ ਖਤਮ ਕੀਤਾ ਜਾਵੇ। ਤੇ ਉਸੇ ਕੰਟੈਕਸਟ ਦੇ ਵਿੱਚ ਇਹਨਾਂ ਨੇ ਇੱਕ ਕੈਂਸਲੇਸ਼ਨ ਰਿਪੋਰਟ ਇੱਕ ਆਰਬਿਟ੍ਰੇਸ਼ਨ ਅਵਾਰਡ ਦੇ ਬੇਸ ਤੇ ਕੋਰਟ ਦੇ ਵਿੱਚ ਮੂਵ ਕੀਤੀ ਸੀ। ਦੂਜੇ ਪਾਸੇ ਉਸੇ ਕੈਂਸਲੇਸ਼ਨ ਜਿਹੜੀ ਆਰਬਿਟ੍ਰੇਸ਼ਨ ਅਵਾਰਡ ਨੂੰ ਜਿਹੜਾ ਸਿੱਧੂ ਦਾ ਡਿਪਾਰਟਮੈਂਟ ਆ, ਸ਼੍ਰੀ ਨਵਜੋਤ ਸਿੰਘ ਸਿੱਧੂ ਦਾ ਡਿਪਾਰਟਮੈਂਟ, ਉਹ ਚੈਲੰਜ ਕਰ ਰਿਹਾ। ਉਹ ਕਹਿ ਰਿਹਾ ਵੀ ਇਹ ਆਰਬਿਟ੍ਰੇਸ਼ਨ ਅਵਾਰਡ ਜਿਹੜਾ ਆ ਇਹ ਗਲਤ ਆ, ਇਹ ਘਪਲਾ ਹੋਇਆ, ਇਹ ਬਹੁਤ ਵੱਡਾ ਘਪਲਾ ਹੋਇਆ, ਇਹਦੇ ਨਾਲ ਸਰਕਾਰੀ ਖਜ਼ਾਨੇ ਨੂੰ ਬਹੁਤ ਚੂਨਾ ਲੱਗਾ ਆ, ਇਹਨਾਂ ਨੇ ਸਰਕਾਰੀ ਖਜ਼ਾਨੇ ਦਾ ਬਹੁਤ ਨੁਕਸਾਨ ਕੀਤਾ ਆ। ਇਹ ਨਵਜੋਤ ਸਿੰਘ ਸਿੱਧੂ ਦਾ ਡਿਪਾਰਟਮੈਂਟ ਕਹਿ ਰਿਹਾ। ਦੂਜੇ ਪਾਸੇ ਕੈਪਟਨ ਦਾ ਡਿਪਾਰਟਮੈਂਟ ਕਹਿ ਰਿਹਾ ਵੀ ਸਾਡੇ ਕੈਪਟਨ ਸਾਹਿਬ ਨਹੀਂ ਨਿਰਦੋਸ਼ ਨੇ। ਹੁਣ ਇਹ ਦੇਖਣ ਵਾਲੀ ਚੀਜ਼ ਆ ਵੀ ਵਿਜੀਲੈਂਸ ਸੱਚ ਬੋਲ ਰਿਹਾ ਕਿ ਲੋਕਲ ਬਾਡੀਜ਼ ਜੋ ਸਿੱਧੂ ਦਾ ਡਿਪਾਰਟਮੈਂਟ ਆ ਉਹ ਸੱਚ ਬੋਲ। ਅਸੀਂ ਕੋਰਟ ਨੂੰ ਇੱਕੋ ਗੱਲ ਕਹਿ ਰਹੇ ਹਾਂ ਵੀ ਅਸੀਂ ਤਾਂ ਕਹਿ ਹੀ ਰਹੇ ਸੀ, ਪਰ ਆ ਦੇਖੋ ਉਹਨਾਂ ਦਾ ਆਪਦਾ ਮਿਨਿਸਟਰ ਕਹਿ ਰਿਹਾ, ਉਹ ਗਵਰਨਮੈਂਟ ਦੀ IAS officer affidavit ਦੇ ਰਿਹਾ ਉਹਦੇ 'ਚ। ਅਸੀਂ ਤਾਂ ਇਹ ਗੱਲ ਪਹਿਲੇ ਦਿਨ ਤੋਂ ਕਹਿ ਰਹੇ ਹਾਂ।
ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਤੋਂ ਜਦੋਂ ਇਸ ਹਲਫਨਾਮੇ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਵੀ ਇਹੀ ਕਹਿ ਦਿੱਤਾ ਕਿ ਕਾਨੂੰਨ ਮੁਤਾਬਕ ਜੋ ਵੀ ਹੋਵੇਗਾ ਉਹ ਕੀਤਾ ਜਾਵੇਗਾ। ਯਾਨੀ ਕਿ ਮੁੱਖ ਮੰਤਰੀ ਅਤੇ ਸਿੱਧੂ ਵਿਚਾਲੇ ਟਕਰਾਅ ਤੇ ਜਾਖੜ ਵੀ ਕਿਸੇ ਹੱਦ ਤੱਕ ਸਿੱਧੂ ਦੇ ਮਹਿਕਮੇ ਦਾ ਹੀ ਪੱਖ ਪੂਰਦੇ ਵਿਖਾਈ ਦਿੱਤੇ।
देखो, उन्होंने जो कोर्ट की प्रक्रिया है, everything is follow the due process of law. आपने जो एफिडेविट की बात की, I am not aware of it, but I can assure you on behalf of Punjab government, everything will be done in the due course of law.
ਵੈਸੇ ਦੱਸਣਯੋਗ ਹੈ ਕਿ ਪਿਛਲੇ ਦਿਨੀ ਲੁਧਿਆਣਾ ਦੇ ਸਿਟੀ ਸੈਂਟਰ ਘੁਟਾਲੇ ਦੇ ਮਾਮਲੇ 'ਚ ਪੰਜਾਬ ਵਿਜੀਲੈਂਸ ਨੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਕਲੀਨ ਚਿੱਟ ਦੇ ਦਿੱਤੀ ਸੀ, ਪਰ ਸਾਬਕਾ ਡੀਜੀਪੀ ਸੁਮੇਧ ਸੈਣੀ ਵੱਲੋਂ ਇਸ ਕਲੀਨ ਚਿੱਟ ਨੂੰ ਚੁਣੌਤੀ ਦਿੱਤੀ ਗਈ ਤੇ ਖੁਦ ਨੂੰ ਇਸ ਮਾਮਲੇ 'ਚ ਪਾਰਟੀ ਬਣਾਏ ਜਾਣ ਦੀ ਮੰਗ ਕੀਤੀ ਗਈ ਸੀ। ਹੁਣ ਸਵਾਲ ਇਹ ਹੈ ਕਿ ਸੈਣੀ ਦੀ ਇਸ ਚੁਣੌਤੀ ਨੂੰ ਆਧਾਰ ਬਣਾ ਕੇ ਮੁੜ ਤੋਂ ਨਵਜੋਤ ਸਿੰਘ ਸਿੱਧੂ ਆਪਣਾ ਸਿਆਸੀ ਤਾਣਾ ਬਾਣਾ ਤਾਂ ਨਹੀਂ ਬੁਣ ਰਹੇ। ਗੇਂਦ ਹੁਣ ਕੋਰਟ ਦੇ ਪਾਲੇ 'ਚ ਹੈ, ਪਰ ਸਿਆਸੀ ਤਿਕੜਮਬਾਜ਼ੀ ਦਾ ਖੇਡ ਵੀ ਦਿਲਚਸਪ ਹੁੰਦਾ ਜਾ ਰਿਹਾ ਹੈ। ਚੰਡੀਗੜ੍ਹ ਤੋਂ ਰਜਿੰਦਰ ਤੱਗੜ ਤੇ ਲੁਧਿਆਣਾ ਤੋਂ ਨਵੀਨ ਸ਼ਰਮਾ, PTC news.